ਬਾਈ ਜੀ, ਹੁਣ ਤਾਂ ਸਕੌਚ ਨਾ ਆਮ ਹੋ ਗਈ।
ਹਾਂਜੀ।
ਪਹਿਲਾਂ ਚੁਰਾਨਵੇਂ ਚ ਸੀ, ਮੈਂ ਐਸ ਐਚ ਓ ਨਾਭੇ ਸੀ।
ਹੂੰ
ਉੱਥੇ ਇੱਕ ਵਾਰਦਾਤ ਹੋਈ ਸੀ ਸਕੌਚ ਦੀ, ਜਿੱਥੇ ਜਿਹੜੀ ਡਿਟੈਕਟ ਹੋਈ ਸੀ। ਚਲੋ ਇੱਕ ਉੱਥੇ ਕੀ ਹੋਇਆ ਵੀ ਇੱਕ ਆਊਟਰ ਸਕਰਟਸ 'ਤੇ ਸੀ ਇੰਡਸਟਰੀ ਸੀਗੀ ਕੋਈ, ਉਹਦੇ 'ਚ ਲੁਟੇਰੇ ਆਏ ਕਾਲੇ ਕੱਛਿਆਂ ਵਾਲੇ ਉੱਥੋਂ, ਹਾਂ, ਲੁੱਟ ਖੋਹ ਕਰਕੇ ਲੈ ਗਏ।
ਹੂੰ ਹਾਂ, ਉਦੋਂ ਬੜੇ ਦੌਰ ਚੱਲਿਆ ਸੀਗਾ। ਹੂੰ।
ਜਾਂਦੇ ਸਕੌਚ ਦੀਆਂ ਜੌਨੀ ਵਾਕਰ ਦੀਆਂ ਤਿੰਨ ਬੋਤਲਾਂ ਚੱਕ ਕੇ ਲੈ ਗਏ।
ਅੱਛਾ।
ਉਹਨਾਂ ਦਾ ਚਲੋ ਲੈ ਗਏ। ਉਦੋਂ ਬਾਅਦ ਸਵੇਰੇ ਸਾਢੇ ਚਾਰ ਵਜੇ ਤੱਕ ਉਹ ਕਰਦੇ ਰਹੇ, ਉਦੋਂ ਬਾਅਦ ਉਹ ਗਏ। ਭਵਾਨੀਗੜ੍ਹ ਇੱਕ ਹੌਲਦਾਰ ਮਹਿਮਾ ਸਿੰਘ ਹੁੰਦੇ ਸੀ, ਉਹਨਾਂ ਨੇ ਉਹ ਬੋਤਲਾਂ ਜਦੋਂ ਉਹ ਬੰਦੇ ਦੇਖ ਲਏ, ਰਾਤ ਦੇ ਇੱਕ ਨੀਂਦਰੇ ਸੀ, ਇੱਕ ਉਹਨਾਂ ਦੀ ਸ਼ਕਲ ਕ੍ਰਿਮੀਨਲ ਜੀ ਸੀ, ਉਹਨਾਂ ਨੇ ਰੋਕ ਲਏ, ਚੈੱਕ ਕਰਨ ਲੱਗੇ।
ਹੂੰ
ਉਹ ਕਹਿੰਦੇ ਵੀ ਆਹ ਬੋਤਲਾਂ ਦੇਖ ਲਈਆਂ।
ਹੂੰ
ਕਹਿੰਦੇ ਕਿੱਥੋਂ ਲਿਆਂਦੇ? ਉਹ ਕਹਿੰਦੇ ਉਹ ਠੇਕੇ ਤੋਂ। ਉਦੋਂ ਠੇਕਿਆਂ ਤੋਂ ਸਕੌਚ ਮਿਲਦੀ ਨਹੀਂ ਹੁੰਦੀ ਸੀ।
ਹਾਂ, ਉੱਦਾਂ ਦਾ ਜੌਨੀ ਵਾਕਰ ਦਾ ਕਿਤੇ।
ਉਹਨੇ ਫੇਰ ਚੰਗੀ ਤਰ੍ਹਾਂ ਵੈਰੀਫਾਈ ਕਰ ਲਿਆ, ਸਿਆਣਾ ਹੌਲਦਾਰ ਸੀ, ਉਹਨੇ ਫੇਰ ਵੈਰੀਫਾਈ ਕਰ ਲਿਆ ਵੀ ਇਹ ਗਲਤ ਹੈ।
ਹੂੰ ਹੂੰ ਸਮਝ ਗਿਆ ਉਹ ਵੀ ਗੜਬੜ ਆ। ਹੂੰ
ਉਹਨਾਂ ਚੋਂ ਮੁੜ ਕੇ ਸੱਤ ਅੱਠ ਵਾਰਦਾਤਾਂ ਨਿਕਲੀਆਂ, ਬਹੁਤ ਹੀਨੀਅਸ ਕ੍ਰਾਈਮ ਨਿਕਲਿਆ।
ਦੇਖ ਲਓ, ਮਤਲਬ ਮਤਲਬ ਸਕੌਚ ਨੇ।
ਮਤਲਬ ਸਕੌਚ ਕਿ ਸਕੌਚ ਜ਼ਿਆਦਾ ਫਸਾ ਹੀ ਦਿੰਦੀ ਹੈ ਬਾਈ।
<laughs>